ਜਸਟਿਨ ਟਰੂਡੋ ਨਾਮ ਤਾਂ ਸੁਣਿਆ ਹੀ ਹੋਣਾ ਤੁਸੀਂ। ਇਹਦੀ ਹੀ ਪਾਰਟੀ ਯਾਨੀ ਕਿ ਲਿਬਰਲ ਪਾਰਟੀ ਫਿਰ ਕੈਨੇਡਾ ਦੇ ਵਿੱਚ ਸੱਤਾ ਦੇ ਵਿੱਚ ਆ ਚੁੱਕੀ ਆ। ਜੇ ਗੱਲ ਕਰੀਏ ਤਾਂ ਜਸਟਿਨ ਟਰੂਡੋ ਦੀ ਲਗਾਤਾਰ ਦੋ ਵਾਰੀ ਪੀਐਮ ਰਹਿ ਚੁੱਕੇ ਆ ਕੈਨੇਡਾ ਦੇ, ਤੇ ਜਿਹੜਾ ਵੀ ਇਹਨਾਂ ਦਾ ਕਾਰਜਕਾਲ ਸੀਗਾ ਉਹਦੇ ਵਿੱਚ ਜਿੰਨੇ ਪੰਜਾਬ ਤੋਂ ਨੌਜਵਾਨ ਕੈਨੇਡਾ ਦੇ ਵਿੱਚ ਗਏ ਆ, ਮੈਨੂੰ ਲੱਗਦਾ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਬਹੁਤ ਸਾਰੇ ਸਟੂਡੈਂਟ ਵਰਕ ਪਰਮਿਟ ਕਿਸੇ ਨਾ ਕਿਸੇ ਤਰੀਕੇ ਜਾਂ ਪੀਆਰ ਬੇਸ ਤੇ ਜਾਂ ਫੈਮਿਲੀ ਬੇਸ ਤੇ ਜਿੰਨੇ ਕੁ ਵੀ ਇਹ ਪੰਜਾਬੀ ਗਏ ਆ, ਮੈਨੂੰ ਲੱਗਦਾ ਇਸ ਦੌਰ ਦੇ ਵਿੱਚ ਬਹੁਤ ਜ਼ਿਆਦਾ ਗਏ ਹੈਗੇ ਆ। ਪੰਜਾਬੀ ਦਾ ਕਦੀ ਵੀ ਇਸ ਬੰਦੇ ਦਾ ਦੇਣਾ ਦੇ ਨਹੀਂ ਸਕਦੇ। ਬੇਸ਼ੱਕ ਜਦੋਂ ਜਨਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਜਸਟਿਨ ਟਰੂਡੋ ਨੇ ਅਸਤੀਫਾ ਦਿੱਤਾ ਸੀਗਾ ਪੀਐਮ ਦੇ ਅਹੁਦੇ ਤੋਂ, ਬੇਸ਼ੱਕ ਅਸਤੀਫਾ ਦੇਣ ਤੋਂ ਬਾਅਦ ਵੀ ਉਹ ਮਾਰਚ ਤੱਕ ਇਹ ਉਹਦੇ ਅਹੁਦੇ ਤੇ ਰਹੇ ਸੀਗੇ ਪੀਐਮ ਦੇ। ਜਦ ਜਸਟਿਨ ਟਰੂਡੋ ਨੇ ਇਹ ਜਿਹੜੀਆਂ ਵੋਟਾਂ ਲੜੀਆਂ ਨਹੀਂ, ਸੋ ਇੱਕ ਇਹ ਬੜੀ ਤਕੜੀ ਸਕੀਮ ਦਾ ਹਿੱਸਾ ਹੀ ਸੀਗਾ ਉਹਨਾਂ ਦੀ ਆਪਸੀ ਜਿਹੜੀ ਇਹ ਪਾਰਟੀ ਸੀਗੀ, ਕਿਉਂਕਿ ਦੋ ਵਾਰੀ ਆਲਰੇਡੀ ਬਣ ਚੁੱਕਿਆ ਸੀਗਾ। ਕਿਉਂਕਿ ਜਦੋਂ ਤੁਸੀਂ ਦੋ ਵਾਰੀ ਇਹ ਬਣ ਚੁੱਕੇ ਹੁੰਦੇ ਆ ਪੀਐਮ ਤੇ ਬਹੁਤ ਸਾਰੀ ਜਨਤਾ ਤੁਹਾਡੇ ਅਗੇਂਸਟ ਹੋ ਹੀ ਚੁੱਕੀ ਹੁੰਦੀ ਆ। ਸੋ ਇਹਨੇ ਇਸ ਵਾਰੀ ਜਿਹੜੀਆਂ ਵੋਟਾਂ ਸੀਗੀਆਂ ਉਹਦੇ ਵਿੱਚ ਕੁਇਟ ਕਰ ਲਿਆ, ਪਰ ਆਪਣੀ ਪਾਰਟੀ ਨੂੰ ਜਿਤਾਤਾ। ਜਿਹੜੀਆਂ ਪਿਛਲੀਆਂ ਵੋਟਾਂ ਹੋਈਆਂ ਸੀਗੀਆਂ ਦੋ ਹਜ਼ਾਰ ਇੱਕੀ ਦੀਆਂ, ਜਿਹਦੇ ਵਿੱਚ ਇਹ ਜਸਟਿਨ ਟਰੂਡੋ ਪੀਐਮ ਬਣਿਆ ਸੀਗਾ, ਉਹਦੇ ਵਿੱਚ ਲਗਭਗ ਤਿੰਨ ਸੌ ਅਠੱਤੀ ਜਿਹੜੀਆਂ ਸੀਟਾਂ ਸੀਗੀਆਂ ਟੋਟਲ, ਜਿੱਦਾਂ ਇੰਡੀਆ ਦੇ ਵਿੱਚ ਪੰਜ ਸੌ ਤਰਤਾਲੀ ਸੀਟਾਂ ਦੇ ਉੱਤੇ ਇਹ ਵੋਟਾਂ ਹੁੰਦੀਆਂ ਜਦੋਂ ਪ੍ਰਧਾਨ ਮੰਤਰੀ ਚੁਣਿਆ ਜਾਂਦਾ ਆ। ਐਦਾਂ ਹੀ ਜਦੋਂ ਇਹ ਦੋ ਹਜ਼ਾਰ ਇੱਕੀ ਦੇ ਵਿੱਚ ਵੋਟਾਂ ਹੋਈਆਂ ਸੀਗੀਆਂ ਕੈਨੇਡਾ ਦੇ ਵਿੱਚ, ਤਾਂ ਤਿੰਨ ਸੌ ਅਠੱਤੀ ਸੀਟਾਂ ਦੇ ਉੱਤੇ ਵੋਟਾਂ ਹੋਈਆਂ ਸੀਗੀਆਂ। ਹੁਣ ਕੈਨੇਡਾ ਦੇ ਵਿੱਚ ਇਹ ਜਿਹੜੀਆਂ ਸੀਟਾਂ ਸੀਗੀਆਂ ਮੈਂਬਰ ਪਾਰਲੀਮੈਂਟ ਦੀਆਂ, ਉਹ ਵਧਾ ਕੇ ਤਿੰਨ ਸੌ ਤਰਤਾਲੀ ਕਰ ਦਿੱਤੀਆਂ ਗਈਆਂ ਆ। ਮਤਲਬ ਕਿ ਇਸ ਵਾਰੀ ਜਿਹੜੀਆਂ ਉੱਥੇ ਵੋਟਾਂ ਪਈਆਂ ਹੈਗੀਆਂ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ, ਜਿਹਦੇ ਵਿੱਚ ਮਾਰਕ ਕੈਰਨੀ ਜਿਹੜੇ ਹੈਗੇ ਆ ਲਿਬਰਲ ਪਾਰਟੀ ਦੇ, ਉਹੀ ਜਿੱਤੇ ਹੈਗੇ ਆ। ਹੁਣ ਜਿਹੜੀਆਂ ਉੱਥੇ ਸੀਟਾਂ ਤੇ VOTING ਹੋਈ ਆ, ਉਹ ਤਿੰਨ ਸੌ ਤਰਤਾਲੀ ਤੇ VOTING ਹੋਈ ਆ। ਸੋ ਜਦੋਂ ਦੋ ਹਜ਼ਾਰ ਇੱਕੀ ਦੇ ਵਿੱਚ ਇਹ ਜਸਟਿਨ ਟਰੂਡੋ ਜਿੱਤੇ ਸੀਗੇ, ਉਦੋਂ ਤਿੰਨ ਸੌ ਅਠੱਤੀ ਸੀਗੀਆਂ ਤੇ ਇਹਨਾਂ ਨੇ ਉਦੋਂ ਇੱਕ ਸੌ ਸੱਤਰ ਵੋਟਾਂ ਘੱਟ ਤੋਂ ਘੱਟ ਚਾਹੀਦੀਆਂ ਸੀਗੀਆਂ ਸੀਟਾਂ, ਤਾਂ ਜਾ ਕੇ ਉਹ ਆਪਣੀ ਸਰਕਾਰ ਬਣਾ ਸਕਦੇ ਸੀਗੇ। ਐਦਾਂ ਹੀ ਸਦਨ ਜਿੱਦਾਂ ਇੰਡੀਆ ਦੇ ਵਿੱਚ ਹੁੰਦੇ ਆ, ਰਾਜ ਸਭਾ ਤੇ ਲੋਕ ਸਭਾ ਹੁੰਦੇ ਆ, ਤੇ ਕੈਨੇਡਾ ਦੇ ਵਿੱਚ ਇਹਨੂੰ ਹਾਊਸ ਆਫ ਕਾਮਨਸ ਕਹਿ ਦਿੱਤਾ ਜਾਂਦਾ ਹੈ। ਇੱਥੇ ਇਲੈਕਟਡ ਹੋ ਕੇ ਐਮਪੀ ਆਉਂਦੇ ਆ ਤੇ ਉਹਨਾਂ ਦੇ ਜਿਹੜੇ ਜ਼ਿਆਦੇ ਐਮਪੀ ਹੁੰਦੇ ਆ ਜਿਸ ਪਾਰਟੀ ਦੇ, ਉਹਦਾ ਉੱਥੇ ਦਾ ਪ੍ਰਧਾਨ ਮੰਤਰੀ ਬਣ ਜਾਂਦਾ। ਇਸੇ ਤਰ੍ਹਾਂ ਜਦੋਂ ਦੋ ਹਜ਼ਾਰ ਇੱਕੀ ਦੇ ਵਿੱਚ ਵੀ ਵੋਟਾਂ ਪਈਆਂ ਸੀਗੀਆਂ, ਉਸ ਸਮੇਂ ਜਸਟਿਨ ਟਰੂਡੋ ਦੀ ਲਿਬਰਲ ਪਾਰਟੀ ਨੂੰ ਯਾਨੀ ਕਿ ਸਰਕਾਰ ਬਣਾਉਣ ਦੇ ਲਈ ਕਿਸੇ ਹੋਰ ਪਾਰਟੀ ਦੇ ਨਾਲ ਇੱਕ ਤਰ੍ਹਾਂ ਦੇ ਨਾਲ ਇਹ ਗੱਠਜੋੜ ਕਰਨਾ ਪੈਣਾ ਸੀਗਾ, ਜਿੱਦਾਂ ਇੰਡੀਆ ਦੇ ਵਿੱਚ ਵੀ ਇਸ ਵੇਲੇ ਗੱਠਜੋੜ ਵਾਲੀ ਸਰਕਾਰ ਹੈਗੀ ਆ ਨਾ। ਉਸ ਸਮੇਂ ਲਿਬਰਲ ਪਾਰਟੀ ਨੇ, ਜਸਟਿਨ ਟਰੂਡੋ ਨੇ ਜਿਹੜੀ ਜਗਮੀਤ ਦੀ ਸੀਗੀ, ਜਗਮੀਤ ਸਿੰਘ ਵਾਲੀ ਐਨਡੀਪੀ ਪਾਰਟੀ, ਉਹਨੂੰ ਜਾਣੀ ਕਿ ਇਹਨਾਂ ਨੇ ਇਹਦੇ ਨਾਲ ਗੱਠਜੋੜ ਕੀਤਾ ਸੀਗਾ ਤੇ ਇਹਦੀਆਂ ਜਿਹੜੀਆਂ ਚੌਵੀ ਸੀਟਾਂ ਸੀਗੀਆਂ, ਇਹ ਇਹਨਾਂ ਦੇ ਨਾਲ ਰਲ ਕੇ ਇਹਨਾਂ ਨੇ ਬਹੁਮਤ ਜਾਣੀ ਕਿ ਪੇਸ਼ ਕਰਕੇ ਉਹਦੇ ਸਦਨ ਦੇ ਵਿੱਚ ਤੇ ਆਪਣਾ ਜਿਹੜਾ ਇਹ ਪ੍ਰਧਾਨ ਮੰਤਰੀ ਬਣ ਗਏ ਸੀਗੇ। ਜੇਕਰ ਦੋ ਹਜ਼ਾਰ ਪੱਚੀ ਦੀ ਗੱਲ ਕੀਤੀ ਜਾਵੇ ਤਾਂ ਜਗਮੀਤ ਸਿੰਘ ਜਿਹੜੇ ਹੈਗੇ ਆ ਐਨਡੀ ਐਨਡੀਪੀ ਦੇ ਜਿਹੜੇ ਇਹ ਪ੍ਰਧਾਨ ਹੈਗੇ ਆ, ਉਹ ਆਪਣੀ ਹੀ ਸੀਟ ਤੋਂ ਹਾਰ ਚੁੱਕਿਆ ਤੇ ਉਹਨੇ ਅਸਤੀਫਾ ਵੀ ਦੇ ਦਿੱਤਾ। ਫਿਰ ਵੀ ਉਹਦੀ ਜਿਹੜੀ ਪਾਰਟੀ ਹੈਗੀ ਆ, ਉਹਨੇ ਸੱਤ ਜਿਹੜੀਆਂ ਸੀਟਾਂ ਹੈਗੀਆਂ ਜਿੱਤੀਆਂ ਕੈਨੇਡਾ ਦੇ ਵਿੱਚ। ਤੇ ਇਸ ਵਾਰੀ ਜਿਹੜੀ ਲਿਬਰਲ ਪਾਰਟੀ ਹੈਗੀ ਆ, ਜਿਹੜੀ ਜਸਟਿਨ ਟਰੂਡੋ ਦੀ ਹੀ ਪਾਰਟੀ ਆ, ਤੇ ਉਸੇ ਹੀ ਪਾਰਟੀ ਦੇ ਜਿਹੜੇ ਪ੍ਰਧਾਨ ਮੰਤਰੀ ਦੇ ਕੈਂਡੀਡੇਟ ਹੈਗੇ ਆ ਮਾਰਕ ਕਾਰਨੀ, ਮਤ ਉਹਨਾਂ ਨੂੰ ਮਿਲੀਆਂ ਇੱਕ ਸੌ ਪੈਂਹਠ ਸੀਟਾਂ ਮਿਲੀਆਂ, ਤੇ ਜਿਹੜੀ ਕੰਜ਼ਰਵੇਟਿਵ ਪਾਰਟੀ ਹੈਗੀ ਆ, ਜਿਹਦੇ ਪੀ ਪੋਲੀਵਰ ਜਿਹਦੇ ਆਗੂ ਹੈਗੇ ਆ, ਉਹਨਾਂ ਨੂੰ ਐਤਕੀ ਸੀਟਾਂ ਮਿਲੀਆਂ ਸੀਗੀਆਂ ਇੱਕ ਸੌ ਸੰਤਾਲੀ। ਲਿਬਰਲ ਪਾਰਟੀ ਨੂੰ ਮੈਜੋਰਟੀ ਦੇ ਲਈ ਇੱਕ ਸੌ ਬਹੱਤਰ ਸੀਟਾਂ ਦੀ ਜਾਣੀ ਕਿ ਜ਼ਰੂਰਤ ਸੀਗੀ। ਇਸ ਵਾਰੀ ਜਿਹੜੀਆਂ ਇੱਥੇ ਸੀਟਾਂ ਤੇ ਇਹ ਵੋਟਾਂ ਹੋਈਆਂ, ਉਹ ਤਿੰਨ ਸੌ ਤਰਤਾਲੀ ਤੇ ਹੋਈਆਂ। ਪਿਛਲੀ ਵਾਰੀ ਤਿੰਨ ਸੌ ਅਠੱਤੀ ਤੇ ਸੀਗੀਆਂ, ਮਤਲਬ ਕਿ ਦੋ ਹਜ਼ਾਰ ਇੱਕੀ ਦੇ ਵਿੱਚ। ਦੋ ਹਜ਼ਾਰ ਪੱਚੀ ਦੇ ਵਿੱਚ ਹੋਈਆਂ ਤਿੰਨ ਸੌ ਤਰਤਾਲੀ ਦੇ ਵਿੱਚ। ਸੋ ਹੁਣ ਜੇਕਰ ਇਹ ਐਨ ਡੀ ਪੀ ਨਾਲ ਵੀ ਇਹ ਗੱਠਜੋੜ ਕਰ ਸਕਦੇ ਹੈਗੇ ਆ, ਇਹ ਜਿਹੜੇ ਲਿਬਰਲ ਪਾਰਟੀ ਵਾਲੇ ਹੈਗੇ ਆ, ਤੇ ਇਹ ਬਲਾਕ ਕਿਊਬਿਕ, ਇਹ ਕਿਊਬਿਕ ਦੀ ਪਾਰਟੀ ਆ, ਸਿਰਫ ਕਿਊਬਿਕ ਦੇ ਵਿੱਚ ਹੀ ਆਪਣੀਆਂ ਇਹ ਜਾਣੀ ਕਿ ਚੋਣਾਂ ਲੜਦੇ ਹੈਗੇ। ਇਹਨਾਂ ਨੂੰ ਤੇਈ ਸੀਟਾਂ ਹੈਗੀਆਂ। ਸੋ ਇਹਨਾਂ ਦੇ ਨਾਲ ਵੀ ਇਹ ਗੱਠਜੋੜ ਕਰ ਸਕਦੇ ਹੈਗੇ ਆ। ਸੋ ਇਹਨਾਂ ਨੂੰ ਗੱਠਜੋੜ ਦੀ ਜਾਣੀ ਕਿ ਇਸ ਵਾਰੀ ਵੀ ਜ਼ਰੂਰਤ ਪਊਗੀ। ਜੇ ਗੱਲ ਕੀਤੀ ਜਾਵੇ ਤਾਂ ਇਹਨਾਂ ਦੀਆਂ ਜਿਹੜੀਆਂ ਲਿਬਰਲ ਪਾਰਟੀ ਦੀਆਂ ਜਿਹੜੀਆਂ ਸੀਟਾਂ ਹੈਗੀਆਂ ਇੱਕ ਸੌ ਪੈਂਹਠ ਆ, ਸੋ ਉਹਨਾਂ ਦੀਆਂ ਸੀਟਾਂ ਵਧੀਆ ਹੈਗੀਆਂ, ਤੇ ਜਿਹੜੀ ਇਹ ਕੰਜ਼ਰਵੇਟਿਵ ਪਾਰਟੀ ਹੈਗੀ ਆ, ਉਹਨਾਂ ਦੀਆਂ ਵੀ ਪਿਛਲੀ ਵਾਰੀ ਘੱਟ ਸੀ ਤੇ ਇਸ ਵਾਰੀ ਵਧੀਆ ਆ। ਸੋ ਇਸ ਵਾਰੀ ਜਿਹੜੀਆਂ ਸੀਟਾਂ ਘਟੀਆਂ ਆ ਤਾਂ ਉਹ ਘਟੀਆਂ ਜ਼ਿਆਦਾਤਰ ਐਨ ਡੀ ਪੀ ਦੀਆਂ, ਯਾਨੀ ਕਿ ਜਗਮੀਤ ਸਿੰਘ ਵਾਲੀ ਜਿਹੜੀ ਪਾਰਟੀ ਹੈਗੀ ਆ। ਜਸਟਿਨ ਟਰੂਡੋ ਨੇ ਬੜੀ ਸਕੀਮ ਦੇ ਨਾਲ ਜਨਵਰੀ ਦੇ ਵਿੱਚ ਅਸਤੀਫਾ ਦੇ ਕੇ ਤਿੰਨ ਮਹੀਨੇ ਫੇਰ ਉਹ ਰਿਹਾ ਇਹ ਪ੍ਰਧਾਨ ਮੰਤਰੀ ਦੇ ਅਹੁਦੇ ਤੇ। ਫਿਰ ਮਾਰਚ ਦੇ ਵਿੱਚ ਜਿਹੜੇ ਮਾਰਕ ਕਾਰਨੀ, ਜਿਹੜੇ ਹੁਣ ਉੱਥੇ ਪੀਐਮ ਬਣ ਰਹੇ ਆ, ਉਹਨਾਂ ਨੂੰ ਉਹਨੇ ਇਹ ਗੱਦੀ ਦੇ ਦਿੱਤੀ, ਯਾਨੀ ਕਿ ਆਗੂ ਬਣਾਤਾ। ਤੇ ਆਪ ਜਿਹੜੀਆਂ ਇਸ ਵਾਰੀ ਵੋਟਾਂ ਜਾਣੀ ਕਿ ਕੈਂਪੇਨ ਜਿਹੜੀਆਂ ਸੀਗੀਆਂ, ਜਿੱਥੇ ਇਹ ਰੈਲੀ ਵਗੈਰਾ ਵੀ ਕਰਦੇ ਸੀਗੇ, ਉਹਦੇ ਵਿੱਚ ਵੀ ਨਹੀਂ ਗਿਆ ਨਾ, ਬੜੀ ਸਕੀਮ ਦੇ ਨਾਲ। ਹਾਲਾਂਕਿ ਹੋ ਸਕਦਾ ਜਿਹੜੀਆਂ ਅੱਗੇ ਵੋਟਾਂ ਪਊਗੀਆਂ ਉਹਦੇ ਵਿੱਚ ਦੁਬਾਰਾ ਇਹ ਆ ਜਾਣ ਤੇ ਜਿੱਤ ਵੀ ਸਕਦੇ ਆ। ਸੋ ਇਸ ਤਰ੍ਹਾਂ ਦੇ ਨਾਲ ਇਹੀ ਪਾਰਟੀ ਜਿਹੜੀ ਲਿਬਰਲ ਪਾਰਟੀ ਦੁਬਾਰਾ ਇਹ ਸੱਤਾ ਦੇ ਵਿੱਚ ਆ ਚੁੱਕੀ ਆ। ਉਹੀ ਪਾਰਟੀ ਜਿਹਨੇ ਬਹੁਤ ਸਾਰੇ ਸਟੂਡੈਂਟ ਵਰਕਰਾਂ ਨੂੰ ਇੰਡੀਆ ਦੇ ਜਿਹੜੇ ਸੀਗੇ, ਸਪੈਸ਼ਲੀ ਪੰਜਾਬ ਦੇ, ਇਹ ਵੀਜ਼ੇ ਦਿੱਤੇ ਸੀਗੇ। ਕਿੱਥੇ ਇੱਕ ਸਮੇਂ ਕਿਹਾ ਜਾ ਰਿਹਾ ਸੀਗਾ ਜਿਹੜੀ ਇਹ ਜਸਟਿਨ ਟਰੂਡੋ ਦੀ ਪਾਰਟੀ ਆ, ਲਿਬਰਲ ਪਾਰਟੀ, ਉਹ ਕਦੀ ਇਲੈਕਸ਼ਨ ਜਿੱਤ ਹੀ ਨਹੀਂ ਸਕਦੀ ਹੈ ਨਾ। ਇੱਕ ਤਰ੍ਹਾਂ ਦੇ ਨਾਲ ਪੂਰਾ ਉਹਦੇ ਖਿਲਾਫ ਮਾਹੌਲ ਬਣ ਚੁੱਕਿਆ ਸੀ ਕੈਨੇਡਾ ਦੇ ਵਿੱਚ। ਤੇ ਇੰਡੀਆ ਦੇ ਵਿੱਚ ਵੀ ਜਿਹੜੀ ਇਹ ਲਿਬਰਲ ਪਾਰਟੀ ਸੀ ਜਾਂ ਜਸਟਿਨ ਟਰੂਡੋ ਸੀਗਾ, ਉਹਨਾਂ ਦੇ ਨਾਲ ਜਿਹੜੇ ਸਬੰਧ ਸੀਗੇ ਇੰਨੇ ਸੁਖਾਵੇਂ ਨਹੀਂ ਸੀਗੇ। ਇੰਡੀਆ ਦੇ ਵਿੱਚ ਵੀ ਬਹੁਤ ਸਾਰੇ ਲੋਕ ਸੀਗੇ ਜਿਹੜੇ ਇਹ ਚਾਹੁੰਦੇ ਸੀਗੇ ਕਿ ਲਿਬਰਲ ਪਾਰਟੀ ਚਲੇ ਜਾਵੇ। ਸਭ ਤੋਂ ਵੱਡਾ ਕਾਰਨ ਹੈਗਾ ਟਰੰਪ। ਬਿਲਕੁਲ ਟਰੰਪ ਦੀ ਵਜ੍ਹਾ ਕਰਕੇ ਹੀ ਦੁਬਾਰਾ ਇਹ ਸੱਤਾ ਦੇ ਵਿੱਚ ਆ ਚੁੱਕੇ ਆ, ਕਿਉਂਕਿ ਜਿਹੜੀ ਕੰਜ਼ਰਵੇਟਿਵ ਪਾਰਟੀ ਹੈਗੀ ਆ, ਪੀ ਪੋਲੀਵਰ ਹੈਗਾ, ਉਹ ਟਰੰਪ ਦੇ ਜ਼ਿਆਦਾ ਕਲੋਜ਼ ਸੀਗੇ। ਤੇ ਜਦੋਂ ਟਰੰਪ ਐਦਾਂ ਦੇ ਬਿਆਨ ਦਿੰਦਾ ਸੀਗਾ ਕਿ ਕੈਨੇਡਾ ਨੂੰ ਇਕਵੰਜਵੀਂ ਸਟੇਟ ਬਣਾ ਦਿਆਂਗੇ ਜਾਂ ਇਹਨਾਂ ਤੇ ਟੈਰਿਫ ਲਾਵਾਂਗੇ ਜਿੰਨੀਆਂ ਵੀ ਇਹ ਚੀਜ਼ਾਂ ਇੱਥੋਂ ਐਕਸਪੋਰਟ ਕਰਦੇ ਆ ਅਮਰੀਕਾ ਨੂੰ, ਹਨਾ, ਬਾਰ-ਬਾਰ ਇਸ ਤਰ੍ਹਾਂ ਦੀ ਵਾਰਨਿੰਗ ਦੇ ਰਹੇ ਸੀਗੇ। ਪਰ ਜਿਹੜੇ ਪੀ ਪੋਲੀਵਰ ਸੀਗੇ ਕੰਜ਼ਰਵੇਟਿਵ ਪਾਰਟੀ ਦੇ, ਉਹ ਬਾਹਲਾ ਉਹਨਾਂ ਦਾ ਇਹ ਵਿਰੋਧ ਨਹੀਂ ਕਰਦੇ ਸੀਗੇ ਟਰੰਪ ਦਾ, ਪਰ ਇਹ ਜਿਹੜੇ ਲਿਬਰਲ ਪਾਰਟੀ ਵਾਲੇ ਸੀਗੇ ਇਹ ਬੜੇ ਸਖਤ ਸ਼ਬਦਾਂ ਦੇ ਵਿੱਚ ਉਹਦਾ ਵਿਰੋਧ ਕਰ ਰਹੇ ਸੀਗੇ। ਟਰੰਪ ਜਿਹੜਾ ਹੈਗਾ ਆ, ਉਹਨਾਂ ਦੀ ਜਿਹੜੀ ਇੱਕ ਆਜ਼ਾਦੀ ਹੈਗੀ ਆ ਉਹਨੂੰ ਚੈਲੰਜ ਕਰ ਰਿਹਾ, ਇਸ ਦੇਸ਼ ਦੀ ਕੈਨੇਡਾ ਨੂੰ ਚੈਲੰਜ ਕਰ ਰਿਹਾ। ਸੋ ਇੱਕ ਤਰ੍ਹਾਂ ਦੇ ਨਾਲ ਇਹ ਨੈਸ਼ਨਲਿਜ਼ਮ ਦੀ ਭਾਵਨਾ ਜਿਹੜੀ ਹੈਗੀ ਆ ਕੈਨੇਡਾ ਦੇ ਲੋਕਾਂ ਦੇ ਵਿੱਚ ਇਹ ਇਹ ਜ਼ਿਆਦਾ ਜਾਗ ਗਈ, ਤੇ ਉਹਨਾਂ ਨੇ ਜਿਹੜੇ ਇਹ ਮੁੱਦੇ ਸੀਗੇ ਜਿਹੜੇ ਲਿਬਰਲ ਪਾਰਟੀ ਦਸ ਸਾਲਾਂ ਤੋਂ ਇਹ ਭਾਵੇਂ ਉਹਨਾਂ ਦਾ ਵਿਰੋਧ ਹੋ ਰਿਹਾ ਸੀਗਾ, ਉਹ ਛੋਟੇ ਦਿਸਣ ਲਾਤੇ ਹੈ ਨਾ। ਭਾਵੇਂ ਉਹ ਇਦਾਂ ਦੀਆਂ ਪਾਲਿਸੀਆਂ ਸੀਗੀਆਂ ਜਿਹਦੇ ਵਿੱਚ ਬਾਹਰੀ ਸਟੂਡੈਂਟ ਉਹਨਾਂ ਨੇ ਵਾਧੂ ਲਿਆਂਦੇ, ਬਾਹਰੀ ਇਮੀਗ੍ਰੈਂਟਸ ਜਿਹੜੇ ਸੀਗੇ ਉਹ ਵਾਧੂ ਲਿਆਂਦੇ, ਉਹ ਸਾਰੀਆਂ ਚੀਜ਼ਾਂ ਲੋਕਾਂ ਨੂੰ ਛੋਟੀਆਂ ਨਜ਼ਰ ਆਉਣ ਲੱਗ ਪਈਆਂ।
ਤੇ ਦੁਬਾਰਾ ਵੋਟ ਪਾ ਕੇ ਉਹ ਲਿਬਰਲ ਪਾਰਟੀ ਨੂੰ ਉਹਨਾਂ ਨੇ ਸੱਤਾ ਦੇ ਵਿੱਚ ਲੈ ਆਂਦਾ। ਹੁਣ ਆਪਾਂ ਗੱਲ ਕਰਦੇ ਹਾਂ ਕਿ ਇਹਦੇ ਨਾਲ ਜਿਹੜੀ ਇਹ ਸਟੂਡੈਂਟ ਜਿਹੜੇ ਹੈਗੇ ਆ ਜਾਂ ਇਮੀਗ੍ਰੇਸ਼ਨ ਜਾਂ ਹੋਰ ਜਿਹੜੇ ਵੀਜ਼ੇ ਹੈਗੇ ਆ ਕੈਨੇਡਾ ਦੇ ਵਿੱਚ ਜਿਹੜੇ ਹੈਗੇ ਆ ਲੋਕ ਜਿਹੜੇ ਹੈਗੇ ਆ, ਉਹਨਾਂ ਨੂੰ ਦੁਬਾਰਾ ਮਿਲਣੇ ਸ਼ੁਰੂ ਹੋਊਗੇ ਜਿੱਦਾਂ ਪਹਿਲਾਂ ਮਿਲਦੇ ਸੀਗੇ? ਬਿਲਕੁਲ ਮਿਲਣੇ ਸ਼ੁਰੂ ਹੋਊਗੇ, ਜ਼ਰੂਰ ਮਿਲੂਗੇ, ਕਿਉਂਕਿ ਕੈਨੇਡਾ ਦੇ ਵਿੱਚ ਜਿਹੜੀ ਪੋਪੂਲੇਸ਼ਨ ਹੈਗੀ ਆ ਏਰੀਆ ਦੇ ਹਿਸਾਬ ਨਾਲ ਬਹੁਤ ਘੱਟ ਹੈਗੀ ਆ ਤੇ ਉੱਥੋਂ ਦੇ ਜਿਹੜੇ ਲੋਕ, ਤੁਸੀਂ ਵੀ ਸੁਣਿਆ ਹੋਣਾ, ਅੱਜ ਕੱਲ੍ਹ ਜਿਹੜੀ ਜਨਰੇਸ਼ਨ ਹੈਗੀ ਆ ਉੱਥੇ ਜਿਹੜੀ ਆ ਇਹ ਇਹ ਬੱਚੇ ਪੈਦਾ ਕਰਨ ਵਾਲੇ ਬਹੁਤ ਘੱਟ ਆ ਤੇ ਉਹ ਬਹੁਤ ਘੱਟ ਰੇਸ਼ੋ ਆ ਜਿਹੜੀ ਉਹਨਾਂ ਦੀ ਜਨਰੇਸ਼ਨ ਅੱਗੇ ਵਧ ਰਹੀ ਆ ਜਾਂ ਜਾਂ ਬੱਚੇ ਜੰਮ ਰਹੇ ਹੈਗੇ ਆ ਨਾ। ਸੋ ਇਸ ਲਈ ਉਹਨਾਂ ਨੂੰ ਜਿਹੜਾ ਵਰਕ ਕਰਨ ਲਈ, ਇਹ ਸਾਰਾ ਕੰਟਰੀ ਨੂੰ ਪੂਰਾ ਚਲਾਉਣ ਦੇ ਲਈ ਕਿਤੇ ਨਾ ਕਿਤੇ ਜਿਹੜੇ ਇਮੀਗ੍ਰਾਂਟਸ ਹੈਗੇ ਆ, ਉਹਨਾਂ ਲੋਕਾਂ ਦੀ ਜ਼ਰੂਰਤ ਰਹਿੰਦੀ ਰਹਿੰਦੀ ਆ। ਹਾਂ, ਕੁਝ ਸਮੇਂ ਲਈ ਉਹਨਾਂ ਨੂੰ ਬੰਦ ਜ਼ਰੂਰ ਕਰ ਸਕਦੇ ਆ। ਇਹੀ ਚੀਜ਼ ਸਿਰਫ ਅਮਰੀਕਾ ਤੇ ਵੀ ਲਾਗੂ ਹੁੰਦੀ ਆ। ਤੁਸੀਂ ਦੇਖਿਆ ਹੋਣਾ ਜਦੋਂ ਟਰੰਪ ਸੱਤਾ ਦੇ ਵਿੱਚ ਆਇਆ ਸੀ, ਉਹਨੇ ਬੜੇ ਦੋ ਕੁ ਜਹਾਜ਼ ਭਰ ਭੁਰ ਕੇ ਭੇਜੇ ਸਾਰਿਆਂ ਨੂੰ, ਹਨਾ? ਉਹਦੇ ਨਾਲ ਲੋਕ ਜਿਹੜੇ ਸੀਗੇ ਉੱਥੇ ਸ਼ਾਂਤ ਹੋ ਗਏ। ਸੋ ਇਸੇ ਤਰ੍ਹਾਂ ਨਾਲ ਅਮਰੀਕਾ ਦੀ ਵੀ ਇਹ ਪ੍ਰੋਬਲਮ ਹੈਗੀ ਆ, ਜਿਹੜੇ ਇਮੀਗ੍ਰਾਂਟਸ ਹੈਗੇ ਆ ਉਹ ਲੋਕ ਚਾਹੀਦੇ ਹੀ ਚਾਹੀਦੇ ਹੁੰਦੇ ਆ, ਕਿਉਂਕਿ ਜਿਹੜੇ ਉੱਥੋਂ ਦੇ ਲੋਕ ਹੈਗੇ ਆ ਉਹਨਾਂ ਦੀ ਪਾਪੂਲੇਸ਼ਨ ਜਿਹੜੀ ਹੈਗੀ ਆ ਉਸ ਇੰਨੀ ਸਪੀਡ ਦੇ ਨਾਲ ਨਹੀਂ ਵੱਧ ਰਹੀ ਹੈਗੀ ਜਿਸ ਹਿਸਾਬ ਨਾਲ ਉਹ ਤਰੱਕੀ ਕਰਦੇ ਆ। ਉਹਨਾਂ ਨੂੰ ਟੈਕਸ ਦੀ ਵੀ ਜ਼ਰੂਰਤ ਹੈਗੀ ਆ, ਉਹਨਾਂ ਨੂੰ ਕੰਮ ਕਰਨ ਦੇ ਲਈ ਮੈਨ ਪਾਵਰ ਦੀ ਵੀ ਜ਼ਰੂਰਤ ਹੈਗੀ ਆ। ਫਿਲਹਾਲ ਮੈਨ ਪਾਵਰ ਦੀ ਜ਼ਰੂਰਤ ਇਹਨਾਂ ਦੇਸ਼ਾਂ ਨੂੰ ਹੈਗੀ ਆ। ਆਉਣ ਵਾਲੇ ਸਮੇਂ ਦੇ ਵਿੱਚ ਕੋਈ ਟੈਕਨੋਲੋਜੀ, ਏ ਆਈ ਜਾਂ ਹੋਰ ਇਦਾਂ ਦਾ ਹਿਸਾਬ ਕਿਤਾਬ ਹੋ ਜਾਊਗਾ, ਉਹ ਘਟ ਜਾਊਗੀ, ਉਹ ਗੱਲ ਅਲੱਗ ਹੈਗੀ ਆ। ਫਿਲਹਾਲ ਜਿਹੜਾ ਬਹੁਤ ਸਾਰਾ ਬਿਜ਼ਨਸ ਹੈਗਾ ਆ, ਚਾਹੇ ਕੈਨੇਡਾ ਵੀ, ਚਾਹੇ ਅਮਰੀਕਾ ਵੀ, ਚਾਹੇ ਇੰਗਲੈਂਡ ਵੀ ਹੈਗਾ ਆ, ਇਹ ਸਟੂਡੈਂਟ ਜਿਹੜੇ ਜਾਂਦੇ ਸੀਗੇ ਉਹਨਾਂ ਦੇ ਸਿਰੋਂ ਕਰਦੇ ਸੀਗੇ। ਕਿੰਨਾ ਪੈਸਾ ਜਿਹੜਾ ਸਟੂਡੈਂਟ ਸੀਗੇ ਆਪਣੇ ਕੈਨੇਡਾ ਦੇ ਵਿੱਚ ਉਹਨਾਂ ਨੇ ਇਨਵੈਸਟ ਕੀਤਾ, ਅਮਰੀਕਾ 'ਚ ਕੀਤਾ ਜਾਂ ਇੰਗਲੈਂਡ ਦੇ ਵਿੱਚ ਕੀਤਾ ਨਾ। ਜਿਹੜੇ ਉੱਥੋਂ ਦੇ ਪੱਕੇ ਵਸਨੀਕ ਲੋਕ ਹੈਗੇ ਆ, ਜਿਹੜੇ ਇਹ ਕੈਨੇਡਾ, ਅਮਰੀਕਾ, ਇੰਗਲੈਂਡ ਦੇ ਹੈਗੇ ਆ, ਉਹਨਾਂ ਦੀਆਂ ਫੀਸਾਂ ਤਾਂ ਬਹੁਤ ਥੋੜ੍ਹੀਆਂ ਹੁੰਦੀਆਂ। ਜਿਹੜੀਆਂ ਇੱਥੋਂ ਫੀਸਾਂ ਭਰ ਕੇ ਜਾਂਦੇ ਆ, ਮੈਨੂੰ ਲੱਗਦਾ ਉਹ ਸੱਤ ਸੱਤ ਅੱਠ ਅੱਠ ਗੁਣਾ ਜ਼ਿਆਦਾ ਹੁੰਦੀਆਂ ਉੱਥੋਂ ਦੇ ਲੋਕਾਂ ਨਾਲੋਂ। ਯੂਨੀਵਰਸਿਟੀਆਂ ਤੇ ਜਿੱਥੋਂ ਇਹ ਰਹਿੰਦੇ ਆ ਸਟੂਡੈਂਟ ਜਾ ਕੇ, ਉਹ ਘਰ ਤੇ ਉੱਥੇ ਇਹ ਟੈਕਸ ਦਿੰਦੇ ਆ, ਇਕਨੋਮੀ ਨੂੰ ਬਹੁਤ ਸਾਰਾ ਸਹਾਰਾ ਮਿਲਦਾ। ਸੋ ਕਿਤੇ ਨਾ ਕਿਤੇ ਇਹ ਚੀਜ਼ਾਂ ਦੀ ਜ਼ਰੂਰਤ ਇਹ ਜਿਹੜੇ ਦੇਸ਼ ਹੈਗੇ ਆ, ਪੱਛਮੀ ਦੇਸ਼, ਇਹਨਾਂ ਨੂੰ ਰਹਿਣੀ ਹੈਗੀ ਆ। ਕੁਝ ਸਮੇਂ ਲਈ ਇਹ ਚੀਜ਼ਾਂ ਸਟਾਪ ਜ਼ਰੂਰ ਹੋ ਸਕਦੀਆਂ, ਪਰ ਹਮੇਸ਼ਾ ਲਈ ਨਹੀਂ ਹੋ ਸਕਦੀਆਂ। ਇਹ ਬਿਲਕੁਲ ਇਹ ਇਹ ਪੋਸੀਬਿਲਿਟੀ ਹੈਗੀ ਆ ਕਿ ਜਿਹੜੇ ਇਹ ਵੀਜ਼ਾ ਦੀਆਂ ਸ਼ਰਤਾਂ ਹੈਗੀਆਂ ਉਹ ਨਰਮ ਜ਼ਰੂਰ ਹੋ ਸਕਦੀਆਂ। ਹਾਂ, ਥੋੜ੍ਹੀ ਜਾਂਚ ਪਰਖ ਉਹਨਾਂ ਦੀ ਵਧੀਆ ਤਰੀਕੇ ਨਾਲ ਇਹ ਜ਼ਰੂਰ ਕਰ ਸਕਦੇ ਆ, ਕਿਉਂਕਿ ਆਪਣੇ ਲੋਕਾਂ ਨੇ ਜੋ ਨਕਲੀ ਡਾਕੂਮੈਂਟ ਬਣਾ ਬਣਾ ਕੇ ਉੱਥੇ ਚਲੇ ਗਏ। ਸੋ ਕੋਸ਼ਿਸ਼ ਤਾਂ ਇਹੀ ਕਰਨੀ ਚਾਹੀਦੀ ਆ ਕਿ ਇੰਨੇ ਕੁ ਕਾਬਲ ਬਣੋ ਕਿ ਤੁਹਾਨੂੰ ਜਿਹੜੇ ਦੇਸ਼ ਹੈਗੇ ਆ ਜਾਂ ਸਰਹੱਦਾਂ ਹੈਗੀਆਂ ਉਹਨਾਂ ਦੀ ਲੋੜ ਨਾ ਪਵੇ, ਕਿਉਂਕਿ ਅਸੀਂ ਜਦੋਂ ਬਾਹਰ ਜਾਂਦੇ ਹਾਂ ਤਾਂ ਅਸੀਂ ਸਿਰਫ ਪੈਸੇ ਲਈ ਹੀ ਜਾਂਦੇ ਹਾਂ। ਸੋ ਇੰਨੀ ਕੁ ਕਾਬਲੀਅਤ ਹੋਣੀ ਚਾਹੀਦੀ ਆ ਕਿ ਤੁਸੀਂ ਕਿਸੇ ਵੀ ਦੇਸ਼ 'ਚ ਰਹੋ, ਕਿਤੇ ਵੀ ਰਹੋ, ਪਰ ਤੁਹਾਨੂੰ ਪੈਸੇ ਕਮਾਉਣ ਵਾਲਾ ਉਹ ਢੰਗ ਤਰੀਕਾ, ਤੁਹਾਡੇ ਕੋਲ ਕਲਾ ਉਹ ਜ਼ਰੂਰ ਹੋਣੀ ਚਾਹੀਦੀ ਆ, ਚਾਹੇ ਤੁਸੀਂ ਇੰਡੀਆ ਦੇ ਵਿੱਚ ਵੀ ਹੈਗੇ ਆ। ਸੋ ਉਹ ਯੂਥ ਨੂੰ ਆਪਣੇ ਵਿੱਚ ਜ਼ਰੂਰ ਇਹ ਇੱਕ ਇਹ ਪੈਦਾ ਕਰਨੀ ਚਾਹੀਦੀ ਆ। ਭਾਵੇਂ ਸਾਡੀ ਇੱਕ ਗਾਈਡੈਂਸ ਸ਼ੁਰੂ ਦੇ ਵਿੱਚ ਮੈਨੂੰ ਲੱਗਦਾ ਕਈ ਵਾਰੀ ਇਹ ਵਧੀਆ ਹੋ ਨਹੀਂ ਪਾਉਂਦੀ ਹੈਗੀ। ਸੋ ਪੇਰੈਂਟਸ ਨੂੰ ਵੀ ਚਾਹੀਦਾ ਹੈ ਕਿ ਜ਼ਰੂਰ ਇੱਦਾਂ ਦੀ ਇੱਕ ਸਕਿੱਲ ਬੱਚੇ ਦੇ ਵਿੱਚ ਪੈਦਾ ਕਰੀਏ ਕਿ ਸਾਨੂੰ ਅਸੀਂ ਇਸ ਚੀਜ਼ ਦੇ ਮੁਹਤਾਜ ਨਾ ਰਹੀਏ ਕਿ ਅਸੀਂ ਸਾਨੂੰ ਕਿਸੇ ਹੋਰ ਦੇਸ਼ ਦੇ ਵਿੱਚ ਜਾਣਾ ਪਵੇ। ਬੇਸ਼ੱਕ ਇੱਦਾਂ ਦੇ ਸਿਸਟਮ ਜਾਂ ਗੌਰਮੈਂਟ ਦੁਆਰਾ ਵੀ ਇਹ ਸਾਰਾ ਕੁਝ ਚਲਾਇਆ ਜਾਂਦਾ ਆ, ਕਿ ਜੋ ਬੰਦਾ ਇੱਕ ਡਿਜ਼ਰਵ ਕਰਦਾ ਹੁੰਦਾ, ਉਨੀ ਉਹਨੂੰ ਮਿਹਨਤ ਦਾ ਫਲ ਮਿਲਦਾ ਨਹੀਂਗਾ। ਸੋ ਲੋਕ ਮਜਬੂਰ ਹੋ ਜਾਂਦੇ ਆ ਕਈ ਵਾਰੀ ਆਪਣੇ ਜਿਹੜੇ ਇਹ ਦੇਸ਼ ਹੁੰਦੇ ਆ, ਉਹਨਾਂ ਨੂੰ ਛੱਡ ਕੇ ਜਾਣ ਦੇ ਲਈ। ਸੋ ਪਰਮਾਤਮਾ ਕਰੇ ਇਦਾਂ ਦੀ ਨੌਬਤ ਕਿਸੇ ਤੇ ਨਾ ਆਵੇ, ਉਹਨੂੰ ਆਪਣੇ ਘਰ ਦੇ ਵਿੱਚ ਹੀ ਰੋਟੀ ਮਿਲੇ। ਫਿਰ ਵੀ ਜੇਕਰ ਮੈਂ ਗੱਲ ਕਰਾਂ ਕਿ ਇਹ ਕੈਨੇਡਾ, ਅਮਰੀਕਾ, ਚਾਹੇ ਫੋਰਨ ਲਾ ਲਓ, ਵੈਸਟਰਨ ਕੰਟਰੀਜ਼ ਲਾ ਲਓ, ਇਹਨਾਂ ਨੇ ਬਹੁਤ ਸਾਰੇ ਲੋਕਾਂ ਦੀ ਬਾਂਹ ਫੜੀ ਹੈਗੀ ਆ ਜਿਨ੍ਹਾਂ ਨੇ ਗਰੀਬੀ ਤੋਂ ਬਾਹਰ ਨਿਕਲੇ ਹੈਗੇ ਆ। ਸਿਰਫ ਉਹ ਇਹਨਾਂ ਦੇਸ਼ਾਂ ਦੇ ਵਿੱਚ ਗਏ ਸੀ, ਉੱਥੇ ਕੰਮ ਕੀਤਾ, ਉਹਨਾਂ ਨੂੰ ਮਿਹਨਤ ਦਾ ਮੁੱਲ ਮਿਲਿਆ। ਸੋ ਇਸ ਤਰ੍ਹਾਂ ਜਸਟਿਨ ਟਰੂਡੋ ਹਾਰ ਕੇ ਵੀ ਜਿੱਤ ਗਿਆ। ਇਹ ਆਪਣੀ ਗੱਲਬਾਤ ਸੀਗੀ। ਵਧੀਆ ਲੱਗੀ ਥੱਲੇ ਕਮੈਂਟ ਕਰਕੇ ਦੱਸ ਦਿਓ, ਕੁਝ ਕਮੀ ਪੇਸ਼ੀ ਆ ਤਾਂ ਵੀ ਜ਼ਰੂਰ ਦੱਸਿਓ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।